ਬਣਿਆ ਦੇਖ ਰਹੇ ਆ ਢਾਂਚਾ ਸਾਰਾ, ਇਹ 2300 ਸਾਲ ਪੁਰਾਣਾ ਬਣਿਆ ਢਾਂਚਾ ਆ ਤੇ ਦੱਸਿਆ ਜਾਂਦਾ ਕਿ ਇਸ ਜ਼ਮੀਨ ਦੇ ਥੱਲੇ ਪੂਰੇ ਦਾ ਪੂਰਾ ਇੱਕ ਸ਼ਹਿਰ ਵਸਿਆ ਆ ਹੜੱਪਾ ਸੱਭਿਅਤਾ ਦੇ ਸਮੇਂ ਦਾ। Ucha Pind Sanghol। ਲਓ ਵੀ ਮਿੱਤਰ ਪਿਆਰਿਓ, ਹੁਣ ਪਹੁੰਚੇ ਆ ਪ੍ਰਾਚੀਨ ਹੜੱਪਾ ਸੱਭਿਅਤਾ, ਜਿਹੜੀ ਤਕਰੀਬਨ 2200 ਸਾਲ ਪੁਰਾਣਾ ਬੋਧੀਆਂ ਦਾ ਇਤਿਹਾਸ ਤੁਹਾਨੂੰ ਦਿਖਾਉਣ ਦੇ ਲਈ। Ucha Pind Sanghol, ਪ੍ਰਾਚੀਨ ਭਗਵਾਨ ਬੁੱਧ ਦੇ ਸਤੂਪ ਜਿਹੜੇ ਆ ਉਹ ਇਸ ਜਗ੍ਹਾ ਦੇ ਉੱਤੋਂ ਮਿਲੇ ਸੀ। ਤੁਹਾਨੂੰ ਹੁਣ ਦਿਖਾਵਾਂਗੇ ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਜਿੱਥੋਂ ਭਗਵਾਨ ਬੁੱਧ ਦੇ ਅਵਸ਼ੇਸ਼ ਮਿਲੇ ਆ ਤੇ ਹੋਰ ਬਹੁਤ ਪ੍ਰਾਚੀਨ ਜਿਹੜੀਆਂ ਚੀਜ਼ਾਂ ਉਹ ਮਿਲੀਆਂ ਆ ਹੜੱਪਾ ਸੱਭਿਅਤਾ ਦੇ ਸਮੇਂ ਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਮਿਊਜ਼ੀਅਮ ਵੀ ਦੇਖਾਂਗੇ ਤੇ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ 2200 ਸਾਲ ਪੁਰਾਣੀ। ਚੱਲਦੇ ਹਾਂ ਹੁਣ ਅੰਦਰ ਤੇ ਦੇਖਦੇ ਹਾਂ ਭਗਵਾਨ ਬੁੱਧ ਨਾਲ ਤੇ ਹੜੱਪਾ ਨਾਲ ਸੰਬੰਧਿਤ ਪ੍ਰਾਚੀਨ ਵਸਤੂਆਂ। ਲਓ ਵੀ ਹੁਣ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪ੍ਰਾਚੀਨ ਬੁੱਧ ਸਤੂਪ ਦਿਖਾਉਣ ਦੇ ਲਈ। ਇਹ ਫੇਸ 2 ਆ ਸੰਘੋਲ ਦਾ। ਫੇਸ 1 ਤੇ ਫੇਸ 2 ਇਸ ਜਗ੍ਹਾ ਦੇ ਉੱਤੇ ਬਣੇ ਆ। ਆ ਮੇਨ ਐਂਟਰੀ ਆ। ਆ ਦੇਖ ਰਹੇ ਆ ਸਾਰੀ ਜਿਹੜੀ ਆ ਹਿਸਟਰੀ ਦਰਸਾਈ ਗਈ ਆ ਸੰਘੋਲ ਦੀ। ਇਹ ਸਾਰੀਆਂ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਤੁਸੀਂ ਦੇਖ ਰਹੇ ਆ ਸਾਹਮਣੇ, ਇਹ ਮਿਊਜ਼ੀਅਮ ਦੇ ਵਿੱਚ ਰੱਖੀਆਂ ਗਈਆਂ ਇਸੇ ਜਗ੍ਹਾ ਦੇ ਉੱਤੇ। ਤਕਰੀਬਨ 2200 ਸਾਲ ਪੁਰਾਣਾ ਇਤਿਹਾਸ ਆ ਇਹ ਭਗਵਾਨ ਬੁੱਧ ਦਾ। ਸਮਰਾਟ ਅਸ਼ੋਕ ਸਮੇਂ ਦੇ ਬਣੇ ਇਹ ਸਤੂਪ ਦੱਸੇ ਜਾਂਦੇ ਆ ਤੇ ਤੁਹਾਨੂੰ ਹੁਣ ਦਿਖਾਵਾਂਗੇ ਆਪਾਂ ਸੰਘੋਲ ਦੀ ਉਹ ਧਰਤੀ ਜਿੱਥੋਂ ਤਕਰੀਬਨ 2200 ਸਾਲ ਪੁਰਾਣਾ ਜਿਹੜਾ ਇਤਿਹਾਸ ਮਿਲਿਆ ਹੜੱਪਾ ਸੱਭਿਅਤਾ ਦਾ। ਇਸੇ ਜਗ੍ਹਾ ਤੋਂ ਪ੍ਰਾਚੀਨ ਬੁੱਧ ਸਤੂਪ ਮਿਲਿਆ ਸੀ। ਆ ਦੇਖੋ, ਜਿਹੜਾ ਪੱਥਰ ਦੇ ਉੱਤੇ ਲਿਖ ਕੇ ਇੱਥੇ ਬਕਾਇਦਾ ਇਹਦਾ ਜ਼ਿਕਰ ਕੀਤਾ ਗਿਆ ਆ। ਆ ਖੁਦਾਈ ਦੀਆਂ ਫੋਟੋਆਂ ਜੀ, ਆਹ ਖੁਦਾਈ ਸਮੇਂ ਦੀਆਂ ਫੋਟੋਆਂ।
ਲਓ ਵੀ, ਹੁਣ ਤੁਹਾਨੂੰ ਦਿਖਾ ਰਹੇ ਹਾਂ 2300 ਸਾਲ ਪੁਰਾਣੀਆਂ ਉਹ ਇਮਾਰਤਾਂ ਦੇ ਢਾਂਚੇ ਬਣੇ ਹੋਏ ਜਿਹੜੇ ਸਮਰਾਟ ਅਸ਼ੋਕ ਦੇ ਸਮੇਂ ਦੇ ਬਣੇ ਹੋਏ ਆ। ਹੜੱਪਾ ਸੱਭਿਅਤਾ ਨੂੰ ਦਰਸਾਉਂਦੇ ਇਹ ਜਿਹੜੇ ਅਵਸ਼ੇਸ਼ ਇੱਥੇ ਮੌਜੂਦ ਆ, ਸਮਰਾਟ ਅਸ਼ੋਕ ਵੱਲੋਂ ਬਣਾਏ ਗਏ ਭਗਵਾਨ ਬੁੱਧ ਦੀਆਂ ਯਾਦਾਂ ਨੂੰ ਦਰਸਾਉਂਦੇ, ਕਿਉਂਕਿ ਸੰਘੋਲ ਦੀ ਇਸ ਧਰਤੀ ਦੇ ਉੱਤੋਂ ਭਗਵਾਨ ਬੁੱਧ ਦੇ ਜਿਹੜੇ ਸਤੂਪ ਵੀ ਪ੍ਰਾਪਤ ਹੋਏ ਆ ਤੇ ਹੋਰ ਵੀ ਬਹੁਤ ਸਾਰੀਆਂ ਹਿਸਟੋਰੀਕਲ ਚੀਜ਼ਾਂ ਪ੍ਰਾਪਤ ਹੋਈਆਂ ਆ। ਹੁਣ ਜਿਹੜਾ ਮੇਰੇ ਮਗਰ ਤੁਸੀਂ ਆ ਦੇਖ ਰਹੇ ਆ, ਇਹ ਹੜੱਪਾ ਸੱਭਿਅਤਾ ਦੇ ਅਵਸ਼ੇਸ਼ ਆ। ਤੁਹਾਨੂੰ ਟਾਈਮ ਚੱਕਰ ਵੀ ਦਿਖਾਵਾਂਗੇ। ਉਹ ਜਿਹੜਾ ਗੋਲਾ ਘੇਰਾ ਅੰਦਰ ਬਣਿਆ ਆ, ਉਸ ਨੂੰ 24 ਘੰਟੇ 8 ਪਹਿਰ ਵੀ ਕਿਹਾ ਜਾਂਦਾ, ਕਿਉਂਕਿ ਟਾਈਮ ਚੱਕਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਇਸ ਜਗ੍ਹਾ ਨੂੰ। ਦੱਸਣ ਵਾਲੇ ਜਿਹੜੇ ਸਾਥੀ ਇੱਥੇ ਮੌਜੂਦ ਆ, ਉਹਨਾਂ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਧਿਆਨ ਲਗਾਇਆ ਜਾਂਦਾ ਸੀ ਬੌਧ ਭਿਕਸ਼ੂਆਂ ਵੱਲੋਂ, ਇਸ ਲਈ ਇਹਨਾਂ ਨੂੰ ਬੋਧੀਆਂ ਦਾ ਸਕੂਲ ਜਾਂ ਸਾਧਨਾ ਕਰਨ ਦੀ ਜਗ੍ਹਾ ਵੀ ਮੰਨਿਆ ਜਾ ਸਕਦਾ, ਜਿੱਥੇ ਜਿਹੜੇ ਕਮਰਿਆਂ ਦੇ ਨਾਲ ਨਾਲ ਦੋ ਬਰਾਂਡੇ ਬਣੇ ਹੋਏ ਆ, ਬਾਕੀ ਕਮਰੇ ਬਣੇ ਆ। ਤੁਹਾਨੂੰ ਦਿਖਾਉਣੇ ਆ ਜਾ ਕੇ ਸਾਰਾ। ਆਹ ਦੇਖੋ, ਇਹ ਐਂਟਰੀ ਆ ਇਸ ਜਗ੍ਹਾ ਦੀ। ਆਹ ਕਮਰੇ ਬਣੇ ਆ। ਆਹ ਜਿਹੜਾ ਤੁਸੀਂ ਆਕਾਰ ਦੇਖ ਰਹੇ ਆ, ਇਹ ਕਮਰਿਆਂ ਦਾ ਆਕਾਰ ਆ, ਜਿੱਥੇ ਬੌਧ ਭਿਕਸ਼ੂ ਬੈਠ ਕੇ ਜਿਹੜੀ ਭਗਤੀ ਕਰਿਆ ਕਰਦੇ ਸੀ। ਇਹ ਸਾਰਾ ਟਾਈਮ ਚੱਕਰ ਆ। ਹੁਣ ਤੁਹਾਨੂੰ ਅਸੀਂ ਟਾਈਮ ਚੱਕਰ ਵੀ ਦਿਖਾਵਾਂਗੇ ਨਾਲ ਜਾ ਕੇ। ਆਹ ਦੇਖੋ, ਇਹ ਸਾਰੇ ਕਮਰੇ ਬਣੇ ਆ। ਇਹ ਛੋਟੇ ਛੋਟੇ ਜਿਹੜੇ ਤੁਸੀਂ ਬਣੇ ਦੇਖਦੇ ਆ, ਇਹ ਚੌਰਸ ਆਕਾਰ ਦੇ ਜਿਹੜੇ ਸਾਈਜ਼, ਇਹ ਕਮਰਿਆਂ ਦਾ ਸਾਈਜ਼ ਬਣਾਇਆ ਗਿਆ, ਜਿੱਥੇ ਬੈਠ ਕੇ ਬੌਧ ਭਿਕਸ਼ੂ ਜਿਹੜੇ ਆ ਉਹ ਭਗਤੀ ਕਰਿਆ ਕਰਦੇ ਸੀ, ਭਗਵਾਨ ਬੁੱਧ ਨੂੰ ਯਾਦ ਕਰਿਆ ਕਰਦੇ ਸੀ, ਉਹਨਾਂ ਦੀ ਸਾਧਨਾ ਕਰਿਆ ਕਰਦੇ ਸੀ। ਆਹ ਜਿਹੜਾ ਆ ਬਿਲਕੁਲ ਇਸ ਜਗ੍ਹਾ ਦੇ ਉੱਤੇ ਆਹ ਟਾਈਮ ਚੱਕਰ ਆ। ਆਹ ਜਿਹੜਾ ਗੋਲਾ ਆਕਾਰ ਤੁਸੀਂ ਦੇਖ ਰਹੇ ਆ, ਆਹ ਦੇਖੋ, ਇਹ ਸਾਰਾ ਜਿਹੜਾ ਟਾਈਮ ਚੱਕਰ ਬਣਿਆ ਆ, ਇਹ ਟਾਈਮ ਨੂੰ, ਸਮੇਂ ਨੂੰ ਦਰਸਾਉਂਦਾ ਟਾਈਮ ਚੱਕਰ ਆ। ਰਿਆਨ ਨੂੰ ਉੱਪਰ ਆ ਕੇ ਪੁੱਤਰ ਦਿਖਾਓ ਸਾਰਾ ਟਾਈਮ ਚੱਕਰ ਜਿਹੜਾ, ਇਹ ਜਿਹੜਾ ਗੋਲਾ ਆਕਾਰ ਆ, ਇਹ ਸਾਰਾ ਟਾਈਮ ਚੱਕਰ ਨੂੰ ਦਰਸਾਉਂਦਾ ਆ। ਸੋ ਮਿੱਤਰੋ, ਇਹ ਭਗਵਾਨ ਬੁੱਧ ਦੇ ਨਾਲ ਰਿਲੇਟਡ, ਹੜੱਪਾ ਸੱਭਿਅਤਾ ਦੇ ਨਾਲ ਰਿਲੇਟਡ ਜਿਹੜੇ ਇਹ ਹਿਸਟੋਰੀਕਲ ਜਗ੍ਹਾ ਆ, Ucha Pind Sanghol ਦੇ ਵਿੱਚ ਆ। ਦੱਸਿਆ ਜਾਂਦਾ ਕਿ ਜਿਸ ਸਮੇਂ ਪਹਿਲਾਂ ਇਹ ਜ਼ਮੀਂਦਾਰ ਦੇ ਕੋਲ ਇਹ ਸਾਰੀ ਜ਼ਮੀਨ ਹੁੰਦੀ ਸੀ, ਖੁਦਾਈ ਦੇ ਦੌਰਾਨ ਜਦੋਂ ਥੱਲੇ ਪੁਰਾਤਨ ਚੀਜ਼ਾਂ ਨਿਕਲਣੀਆਂ ਸ਼ੁਰੂ ਹੋਈਆਂ ਤਾਂ ਪਹਿਲਾਂ ਪੰਜਾਬ ਸਰਕਾਰ ਨੇ ਤੇ ਫਿਰ ਸੈਂਟਰ ਗਵਰਨਮੈਂਟ ਨੇ ਇਸ ਨੂੰ ਅਕਵਾਇਰ ਕਰ ਲਿਆ। ਮੂੰਹ ਮੰਗੀਆਂ ਕੀਮਤਾਂ ਦੇ ਕੇ ਇਸ ਜ਼ਮੀਨ ਨੂੰ ਜਿਹੜਾ ਸਰਕਾਰ ਵੱਲੋਂ ਅਕਵਾਇਰ ਕੀਤਾ ਗਿਆ। ਦੱਸਿਆ ਜਾਂਦਾ ਕਿ ਆਲੇ ਦੁਆਲੇ ਜਿੰਨੇ ਖੇਤ ਦਿਖ ਰਹੇ ਆ, ਇਹਨਾਂ ਦੇ ਥੱਲੇ ਪੂਰੇ ਦਾ ਪੂਰਾ ਇੱਕ ਸ਼ਹਿਰ ਵਸਿਆ ਆ ਹੜੱਪਾ ਸੱਭਿਅਤਾ ਦੇ ਵੇਲੇ ਦਾ। ਸੋ ਸੈਂਟਰ ਗਵਰਨਮੈਂਟ ਦੇ ਅੰਡਰ ਆ ਇਹ ਸਾਰੀ ਜਗ੍ਹਾ। ਦੇਖਦੇ ਆ ਕਦੋਂ ਅੱਗੇ ਖੁਦਾਈ ਚੱਲਦੀ ਆ। ਇੱਕ ਫੇਸ ਅਸੀਂ ਤੁਹਾਨੂੰ ਦਿਖਾਇਆ ਆ, ਇਹ ਅੱਗੇ ਪਿੰਡ ਦੇ ਵਿੱਚ ਜਾ ਕੇ ਜਿਹੜਾ ਦੂਸਰਾ ਫੇਸ ਬਣਿਆ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਭਗਵਾਨ ਬੁੱਧ ਦੇ ਸਤੂਪ ਵੀ ਮਿਲੇ ਇੱਥੋਂ, ਬਰਤਨ ਵੀ ਮਿਲੇ, ਹੜੱਪਾ ਸੱਭਿਅਤਾ ਦੇ ਸਮੇਂ ਦੇ ਸਿੱਕੇ ਵੀ ਮਿਲੇ, ਹੋਰ ਵੀ ਬਹੁਤ ਸਾਰੀਆਂ ਪੁਰਾਤਨ ਜਿਹੜੀਆਂ ਵਸਤੂਆਂ ਆ, ਉਹ ਇਸ ਸੰਘੋਲ ਦੀ ਪਵਿੱਤਰ ਧਰਤੀ ਤੋਂ ਪ੍ਰਾਪਤ ਹੋਈਆਂ, ਕਿਉਂਕਿ ਹੜੱਪਾ ਤੇ ਮਹਿੰਜੋਦੜੋ ਦੀ ਸੱਭਿਅਤਾ ਨੂੰ ਅਸੀਂ ਅਕਸਰ ਹਿਸਟਰੀ ਦੇ ਵਿੱਚ ਸੁਣਦੇ ਤੇ ਪੜ੍ਹਦੇ ਰਹਿੰਦੇ ਹਾਂ ਤੇ ਅੱਜ ਅਸੀਂ ਤੁਹਾਨੂੰ 2300 ਸਾਲ ਪਿੱਛੇ ਲੈ ਕੇ ਆ ਗਏ ਹਾਂ, ਜਿੱਥੇ ਹੜੱਪਾ ਦੀ ਸੱਭਿਅਤਾ ਇਸ Ucha Pind Sanghol ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ।
ਆ ਦੇਖੋ, ਪੁਰਾਤਨ ਸਮੇਂ ਦੀਆਂ ਇੱਟਾਂ ਇਸੇ ਹੀ ਤਰ੍ਹਾਂ ਜਿਉਂ ਦੀਆਂ ਤਿਉਂ ਬਰਕਰਾਰ ਆ ਇਹ, ਤਕਰੀਬਨ 2300 ਸਾਲ ਪਹਿਲਾਂ। ਇਹ ਜਿਹੜਾ ਤੁਸੀਂ ਇਤਿਹਾਸ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਜਿਹੜੇ ਅਵਸ਼ੇਸ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਦੋਸਤੋ ਤਕਰੀਬਨ 2300 ਸਾਲ ਪੁਰਾਣੀਆਂ ਹੜੱਪਾ ਸੱਭਿਅਤਾ ਦੀਆਂ ਯਾਦਾਂ ਆ, ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਕਮਰਿਆਂ ਦੇ ਨਾਲ ਨਾਲ ਹਵਾਦਾਰ ਬਰਾਂਡੇ ਬਣਾਏ ਗਏ ਆ। ਦੇਖੋ ਕਿੰਨਾ ਆਰਕੀਟੈਕਚਰ ਕਿੰਨਾ ਜ਼ਬਰਦਸਤ ਸੀ ਉਸ ਸਮੇਂ ਵੀ। ਬੇਸ਼ੱਕ 2300 ਸਾਲ ਹੋ ਚੁੱਕੇ ਆ ਇਹਨਾਂ ਨੂੰ ਬਣਿਆਂ ਨੂੰ, ਪਰ ਫਿਰ ਵੀ ਕਿੰਨਾ ਜ਼ਬਰਦਸਤ ਆਰਕੀਟੈਕਚਰ ਇਹਦਾ ਸਾਰਾ ਡਿਜ਼ਾਈਨ ਆ, ਦੇਖ ਰਹੇ ਆ ਤੁਸੀਂ। 2300 ਸਾਲ ਬੈਕ ਪਹੁੰਚ ਚੁੱਕੇ ਆ ਹੁਣ। ਤੁਸੀਂ ਮਹਿਸੂਸ ਕਰੋ ਕਿ 2300 ਸਾਲ ਪਹਿਲਾਂ ਹੜੱਪਾ ਦੀ ਸੱਭਿਅਤਾ ਕਿਹੋ ਜਿਹੀ ਹੋਵੇਗੀ, ਤਾਂ ਬਿਲਕੁਲ ਤੁਹਾਡੇ ਸਾਹਮਣੇ ਉਹਦਾ ਨਕਸ਼ਾ ਪੇਸ਼ ਕੀਤਾ ਜਾ ਰਿਹਾ, ਬਿਲਕੁਲ ਉਹਦੀਆਂ ਜਿਹੜੀਆਂ ਤਸਵੀਰਾਂ ਪੇਸ਼ ਕੀਤੀਆਂ ਜਾ ਰਹੀਆਂ, ਕਿਉਂਕਿ 2300 ਸਾਲ ਪਹਿਲਾਂ ਜਿਹੜੀ ਹੜੱਪਾ ਸੱਭਿਅਤਾ ਉਹ ਬਿਲਕੁਲ ਇਸੇ ਤਰ੍ਹਾਂ ਦਿਖਾਈ ਦਿੰਦੀ ਸੀ, ਜਿਵੇਂ ਹੁਣ Ucha Pind Sanghol ਦੇ ਵਿੱਚ ਤੁਸੀਂ ਦੇਖ ਰਹੇ ਆ। ਸਮਰਾਟ ਅਸ਼ੋਕ ਦੇ ਵੱਲੋਂ ਭਗਵਾਨ ਬੁੱਧ ਦੀ ਯਾਦ ਦੇ ਵਿੱਚ ਬਣਾਏ ਗਏ ਇਹ ਮੱਠ, ਇਹ ਸਤੂਪ, ਇਹ ਟਾਈਮ ਚੱਕਰ, ਇਹ ਸਾਰੇ ਤੁਹਾਨੂੰ 2300 ਸਾਲ ਪਿੱਛੇ ਲੈ ਜਾਂਦੇ ਆ। ਲਓ ਵੀ, ਤੁਹਾਨੂੰ ਹੁਣ ਦਿਖਾ ਰਹੇ ਹਾਂ ਹੜੱਪਾ ਸੱਭਿਅਤਾ ਸਮੇਂ ਦੇ ਅਵਸ਼ੇਸ਼। ਆ ਦੇਖੋ, ਪੱਥਰ ਜਿਹੜੇ ਆ ਇਹ ਤਕਰੀਬਨ 2300 ਸਾਲ ਪੁਰਾਣੇ ਇਹ ਅਵਸ਼ੇਸ਼ ਆ ਸਾਰੇ। ਆ ਦੇਖੋ, ਪੰਜਾ ਵੀ ਲੱਗਾ ਆ ਇਸ ਪੱਥਰ ਦੇ ਉੱਤੇ। ਆ ਜਿਹੜੇ ਬਰਤਨਾਂ ਦੇ ਟੁਕੜੇ ਆ ਜਾਂ ਵੱਡੇ ਪੱਥਰ ਤੁਸੀਂ ਦੇਖ ਰਹੇ ਆ, ਇਹ ਸਾਰਾ ਤਕਰੀਬਨ 2300 ਸਾਲ ਪੁਰਾਣਾ ਹੜੱਪਾ ਸੱਭਿਅਤਾ ਸਮੇਂ ਦਾ ਇਤਿਹਾਸ ਆ, ਜੋ ਸਮਰਾਟ ਅਸ਼ੋਕ ਵੱਲੋਂ ਇਸ ਸੰਘੋਲ ਦੀ ਧਰਤੀ ਦੇ ਉੱਤੇ ਬਣਾਇਆ ਗਿਆ। ਬਾਕੀ ਬਹੁਤੇ ਅਵਸ਼ੇਸ਼ ਜਿਹੜੇ ਆ ਉਹ ਮਿਊਜ਼ੀਅਮ ਦੇ ਅੰਦਰ ਪਏ ਆ, ਪਰ ਕੁਝ ਜਿਹੜੀਆਂ ਵਸਤੂਆਂ ਆ, ਕੁਝ ਜਿਹੜੇ ਅੰਸ਼ ਆ ਉਸ 2300 ਸਾਲ ਪੁਰਾਣੇ, ਉਹ ਇਸ ਫੇਸ ਦੇ ਵਿੱਚ ਵੀ ਰੱਖੇ ਗਏ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਜਦੋਂ ਇੱਥੇ ਪਹੁੰਚਦੇ ਆ ਇਸ ਹੜੱਪਾ ਸੱਭਿਅਤਾ ਨੂੰ ਦੇਖਣ ਦੇ ਲਈ, ਇਸ 2300 ਸਾਲ ਪੁਰਾਣੇ ਇਤਿਹਾਸ ਨੂੰ ਦੇਖਣ ਦੇ ਲਈ, ਤਾਂ ਇਹ ਜਿਹੜੇ ਅਵਸ਼ੇਸ਼ ਇੱਥੇ ਰੱਖੇ ਗਏ ਆ, ਜਿਹੜਾ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ ਹੜੱਪਾ ਸੱਭਿਅਤਾ ਨੂੰ ਜਾਣਨ ਵਾਲੇ ਉਹਨਾਂ ਲੋਕਾਂ ਦਾ, ਜੋ ਸਾਡੇ ਪੁਰਾਤਨ ਇਤਿਹਾਸ ਨੂੰ ਜਾਣਨਾ ਚਾਹੁੰਦੇ ਆ, ਜੋ ਭਗਵਾਨ ਬੁੱਧ ਦੇ ਇਤਿਹਾਸ ਨੂੰ ਜਾਣਨਾ ਚਾਹੁੰਦੇ ਆ, ਜੋ ਸਮਰਾਟ ਅਸ਼ੋਕ ਦੇ ਇਤਿਹਾਸ ਨੂੰ ਜਾਣਨਾ ਚਾਹੁੰਦੇ ਆ, ਜੋ ਹੜੱਪਾ ਸੱਭਿਅਤਾ ਦੇ ਇਤਿਹਾਸ ਨੂੰ ਜਾਣਨਾ ਚਾਹੁੰਦੇ ਆ। ਚਕਲਾ, ਬੇਲਣਾ, ਸਿਲਵਟਾ, ਬਰਤਨ, ਦਵਾਤ, ਹਾਥੀ ਦੰਦ ਤੇ ਹੋਰ ਜਿਹੜੇ ਔਜ਼ਾਰ ਆ, ਉਹ ਸਾਰੇ ਤੁਹਾਨੂੰ ਦਿਖਾ ਰਹੇ ਆ ਹੜੱਪਾ ਸੱਭਿਅਤਾ ਦੇ ਸਮੇਂ ਦੇ।
ਆਹ ਕਲਮ ਆ ਜਿਹੜੀ ਟੁੱਟੀ ਹੋਈ ਕਲਮ ਆ, ਤੁਹਾਨੂੰ ਦਿਖਾ ਰਹੇ ਆ। ਇੱਧਰ ਦਵਾਤ ਪਈ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਸਤੂਆਂ ਤੁਸੀਂ ਦੇਖ ਰਹੇ ਆ, ਇਹ 2300 ਸਾਲ ਪੁਰਾਣਾ ਹੜੱਪਾ ਸੱਭਿਅਤਾ ਦਾ ਇਤਿਹਾਸ ਆ, ਜਿਹੜਾ ਸੰਘੋਲ ਦੀ ਧਰਤੀ ਇਸ ਨੂੰ ਸਮੇਟ ਕੇ ਬੈਠੀ ਆ। ਤੁਹਾਨੂੰ ਦਿਖਾ ਰਹੇ ਆ ਵੀ ਸਾਰਾ। ਲਓ ਬਈ, ਸੰਘੋਲ ਪਿੰਡ ਦੇ ਦੂਸਰੇ ਪਾਸੇ ਪਹੁੰਚ ਗਏ ਆ, ਜਿੱਥੇ ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਅਵਸ਼ੇਸ਼ ਮਿਲੇ ਸੀ। ਇਹ ਸੈਕੰਡ ਤੇ ਦੂਸਰਾ ਭਾਗ ਆ, ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਜਿਹੜੇ ਅਵਸ਼ੇਸ਼ ਇੱਥੇ ਮਿਲੇ ਆ ਤੇ ਕੀ ਕੀ ਜਿਹੜੀਆਂ ਭਗਵਾਨ ਬੁੱਧ ਦੇ ਇਤਿਹਾਸ ਨੂੰ ਦਰਸਾਉਂਦੀਆਂ ਤੇ ਸਮਰਾਟ ਅਸ਼ੋਕ ਦੇ ਇਤਿਹਾਸ ਨੂੰ ਦਰਸਾਉਂਦੀਆਂ ਕਿਹੜੀਆਂ-ਕਿਹੜੀਆਂ ਵਸਤੂਆਂ ਜਾਂ ਕੀ ਕੀ ਇੱਥੇ ਪ੍ਰਾਪਤ ਹੋਇਆ, ਉਹ ਸਾਰਾ ਆਪਾਂ ਅੰਦਰ ਜਾ ਕੇ ਦੇਖਾਂਗੇ। ਇਹ ਸਾਰਾ Ucha Pind Sanghol ਆ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਆ, ਇਹ ਸਾਰੀ ਜਿਹੜੀ ਜ਼ਮੀਨ ਆ, ਇਹ ਨਾਲ ਲੱਗਦੀ, ਇਸ ਪਿੰਡ ਦੇ ਨਾਲ ਲੱਗਦੀ, ਇਸ ਜਿਹੜੇ ਸਤੂਪ ਬਣੇ ਆ, ਇਹ ਜਿਹੜੀਆਂ ਹਿਸਟੋਰੀਕਲ ਜਗ੍ਹਾ ਬਣੀਆਂ ਹੜੱਪਾ ਸੱਭਿਅਤਾ ਦੇ ਸਮੇਂ ਦੀਆਂ, ਇਹ ਸਾਰੀ ਜ਼ਮੀਨ ਦੇ ਥੱਲੇ ਇੱਕ ਬਹੁਤ ਵੱਡਾ ਸ਼ਹਿਰ ਵਸਿਆ ਹੋ ਸਕਦਾ। ਇਸ ਲਈ ਸੈਂਟਰ ਗੌਰਮੈਂਟ ਵੱਲੋਂ ਇਹ ਹਦਾਇਤ ਆ ਕਿ ਇਹਦੇ ਨੇੜੇ ਤੇੜੇ ਕੋਈ ਵੀ ਖੁਦਾਈ ਨਹੀਂ ਕਰ ਸਕਦਾ ਸੈਂਟਰ ਗੌਰਮੈਂਟ ਦੀ ਪਰਮਿਸ਼ਨ ਤੋਂ ਬਿਨਾਂ, ਤੇ ਕੋਈ ਵੀ ਘਰ ਨਹੀਂ ਬਣਾ ਸਕਦਾ, ਕਿਉਂਕਿ ਸੈਂਟਰ ਗੌਰਮੈਂਟ ਵੱਲੋਂ ਭਗਵਾਨ ਬੁੱਧ ਨਾਲ, ਸਮਰਾਟ ਅਸ਼ੋਕ ਨਾਲ ਤੇ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਜਿਹੜੇ ਸ਼ਹਿਰ ਵਸੇ ਆ ਇੱਥੇ, ਜਿਹੜੇ ਸਤੂਪ ਆ ਜਾਂ ਜਿਹੜੀਆਂ ਹਿਸਟੋਰੀਕਲ ਉਹ ਇਤਿਹਾਸਕ ਚੀਜ਼ਾਂ ਇੱਥੇ ਹੈਗੀਆਂ ਆ, ਉਹਨੂੰ ਲੱਭਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਜਾਰੀ ਆ। ਸੋ ਹੁਣ ਅੰਦਰ ਜਾ ਕੇ ਆਪਾਂ ਦੇਖਦੇ ਆ ਹੜੱਪਾ ਸੱਭਿਅਤਾ ਦੇ ਉਹ ਅਵਸ਼ੇਸ਼ ਤੇ ਲੈ ਕੇ ਚੱਲਦੇ ਆ ਤੁਹਾਨੂੰ ਇੱਕ ਵਾਰੀ ਫੇਰ 2300 ਸਾਲ ਪਿੱਛੇ। ਆਓ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ Ucha Pind Sanghol ਦੇ ਵਿੱਚ ਬਣੀ ਹੜੱਪਾ ਸੱਭਿਅਤਾ ਦੀ ਇਹ ਇੱਕ ਝਲਕ। 2300 ਸਾਲ ਪੁਰਾਣੇ ਇਤਿਹਾਸ ਦੇ ਵਿੱਚ ਲੈ ਕੇ ਪਹੁੰਚ ਗਏ ਆ ਤੁਹਾਨੂੰ। ਇਹ ਹੈਗੀ ਆ ਹੜੱਪਾ ਦੀ ਸੱਭਿਅਤਾ, ਸਮਰਾਟ ਅਸ਼ੋਕ ਦੇ ਸਮੇਂ ਬਣੀ ਇਹ ਸੱਭਿਅਤਾ। ਆ ਰਿਆਨ ਚੰਦਰ ਸਾਡਾ ਇੱਧਰ ਖੜਾ ਆ। ਸਾਰੀ ਫੈਮਿਲੀ ਅਸੀਂ ਦੇਖਣ ਆਏ ਆ ਇਸ ਹਿਸਟੋਰੀਕਲ ਪੁਆਇੰਟ ਨੂੰ, ਕਿਉਂਕਿ 2300 ਸਾਲ ਪੁਰਾਣਾ ਸਾਡਾ ਇਹ ਇਤਿਹਾਸ ਆ ਹੜੱਪਾ ਸੱਭਿਅਤਾ ਦੇ ਸਮੇਂ ਦਾ। ਆ ਦੇਖੋ ਕਿੱਡੀ ਜ਼ਬਰਦਸਤ ਕਾਰੀਗਰੀ ਹੈ।
ਕਿਵੇਂ ਪੱਥਰਾਂ ਨੂੰ ਇਕਸਾਰ ਚਿਣਾਈ ਕੀਤੀ ਗਈ ਆ ਚੂਨਾ ਮਿੱਟੀ ਦੇ ਨਾਲ। ਆਹ ਜਿਹੜੇ ਕਮਰੇ ਆ, ਆਹ ਬਰਾਂਡੇ ਬਣੇ ਹੋਏ ਆ, ਕਮਰੇ ਬਣੇ ਹੋਏ ਆ, ਦੱਸਿਆ ਜਾਂਦਾ ਕਿ ਇਹਨਾਂ ਕਮਰਿਆਂ ਦੇ ਵਿੱਚ ਬੈਠ ਕੇ ਜਿਹੜੀ ਭਗਤੀ ਕੀਤੀ ਜਾਂਦੀ ਸੀ, ਭਗਵਾਨ ਬੁੱਧ ਦੀ ਸਾਧਨਾ ਕੀਤੀ ਜਾਂਦੀ ਸੀ। ਇਹ ਜਿਹੜਾ ਸਾਰੇ ਦਾ ਸਾਰਾ 2300 ਸਾਲ ਪੁਰਾਣਾ ਸਟਰਕਚਰ ਬਣਿਆ ਤੁਹਾਨੂੰ ਦਿਖਾ ਰਹੇ ਹਾਂ। ਇੱਕਦਮ ਦੇਖਣ ਨੂੰ ਐਵੇਂ ਲੱਗਦਾ ਕਿ ਜਿਵੇਂ ਤੁਸੀਂ 2300 ਸਾਲ ਪਿੱਛੇ ਚਲੇ ਗਏ ਹੋਵੋ। ਹੜੱਪਾ ਦੀ ਸੱਭਿਅਤਾ, ਸਮਰਾਟ ਅਸ਼ੋਕ ਦਾ ਕਾਲ ਸਾਰਾ ਯਾਦ ਆ ਜਾਂਦਾ ਇਹਨਾਂ ਅਵਸ਼ੇਸ਼ ਨੂੰ ਦੇਖ ਕੇ। ਇਹ ਜਿਹੜੇ ਖੁਦਾਈ ਦੇ ਦੌਰਾਨ ਇਹ ਮਿਲੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ। ਆਲੇ ਦੁਆਲੇ ਵੀ ਜਿੰਨੀ ਜ਼ਮੀਨ ਆ, ਹੋਰ ਵੀ ਅਵਸ਼ੇਸ਼ ਭਗਵਾਨ ਬੁੱਧ ਨਾਲ ਰਿਲੇਟਡ, ਹੜੱਪਾ ਸੱਭਿਅਤਾ ਨਾਲ ਰਿਲੇਟਡ ਇੱਥੇ ਮਿਲ ਸਕਦੇ ਆ। ਆਹ ਦੇਖੋ ਪੌੜੀਆਂ ਬਣੀਆਂ ਆ, ਆਹ ਤੁਹਾਨੂੰ ਦਿਖਾਉਂਦੇ ਆ। ਦੇਖੋ ਸਟੈਪ ਬਣੇ ਆ, ਨਾਲ ਨਾਲ ਇਹ ਕਮਰੇ ਬਣੇ ਆ। ਇਹ ਛੋਟੇ ਛੋਟੇ ਕਮਰੇ ਜਿੱਥੇ ਬੈਠ ਕੇ ਬੌਧ ਭਿਕਸ਼ੂ ਬੈਠ ਕੇ ਗਿਆਨ ਦੀ ਪ੍ਰਾਪਤੀ ਕਰਿਆ ਕਰਦੇ ਸੀ। ਜੇਕਰ ਇਸ ਸਾਰੇ ਇਲਾਕੇ ਦੀ ਮੁਕੰਮਲ ਖੁਦਾਈ ਕੀਤੀ ਜਾਵੇ, ਜਦੋਂ ਵੀ ਗੌਰਮੈਂਟ ਇਸ ਦੀ ਮੁਕੰਮਲ ਖੁਦਾਈ ਕਰੇਗੀ, ਤਾਂ ਯਕੀਨਨ ਬਹੁਤ ਵੱਡਾ ਸ਼ਹਿਰ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਇਸ ਦੇ ਥੱਲਿਓਂ ਖੁਦਾਈ ਦੌਰਾਨ ਨਿਕਲੇਗਾ, ਕਿਉਂਕਿ ਕਈ ਫੇਸ ਹੈ ਇੱਦਾਂ ਦੇ ਪਿੰਡ ਦੇ ਅੰਦਰ ਜਿੱਥੇ ਖੁਦਾਈ ਦੌਰਾਨ ਹੜੱਪਾ ਸੱਭਿਅਤਾ ਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਮਿਲੀਆਂ ਆ। ਆਹ ਦੇਖੋ, ਸਮਰਾਟ ਅਸ਼ੋਕ ਦੇ ਅਸ਼ੋਕ ਚੱਕਰ ਨੂੰ ਦਰਸਾਉਂਦਾ ਇਹ ਗੋਲਾਕਾਰ ਨਿਸ਼ਾਨ ਤੁਸੀਂ ਦੇਖ ਰਹੇ ਹੋ, ਕਿਉਂਕਿ ਸਮਰਾਟ ਅਸ਼ੋਕ ਦੇ ਵੱਲੋਂ ਹੀ ਇਹ ਸਾਰੀਆਂ ਉਸਾਰੀਆਂ ਕਰਵਾਈਆਂ ਗਈਆਂ ਸੀ ਤਕਰੀਬਨ 2300 ਸਾਲ ਪਹਿਲਾਂ। ਤੇ ਆਹ ਸਮਰਾਟ ਅਸ਼ੋਕ ਦਾ ਚੱਕਰ ਇਹ ਤੁਸੀਂ ਦੇਖ ਰਹੇ ਆ, ਇਸ ਜਗ੍ਹਾ ਦੇ ਉੱਤੇ ਬਣਿਆ ਆ। ਮੂੰਹ ਮੰਗੇ ਪੈਸੇ ਦੇ ਕੇ, ਜਿਹੜੇ ਜ਼ਮੀਨਾਂ ਦੇ ਮਾਲਕ ਸੀ, ਉਹਨਾਂ ਨੂੰ ਮੂੰਹ ਮੰਗੇ ਪੈਸੇ ਦੇ ਕੇ ਇਸ ਜ਼ਮੀਨ ਨੂੰ ਖਰੀਦਿਆ ਗਿਆ ਸੀ ਗੌਰਮੈਂਟ ਦੇ ਵੱਲੋਂ, ਤੇ ਹੁਣ ਇਹ ਸੈਂਟਰ ਗੌਰਮੈਂਟ ਦੇ ਅਧੀਨ ਆ ਸਾਰਾ।
ਜਿਹੜੀਆਂ ਹਿਸਟੋਰੀਕਲ ਚੀਜ਼ਾਂ ਇੱਥੋਂ ਮਿਲੀਆਂ ਸੀ, ਉਹਨਾਂ ਨੂੰ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ ਆ। ਇੱਕ ਪਲ ਲਈ ਤਾਂ ਇਵੇਂ ਪ੍ਰਤੀਤ ਹੁੰਦਾ ਕਿ ਜਿਵੇਂ ਅਸੀਂ 2300, 2500 ਸਾਲ ਪੁਰਾਣੇ ਉਸ ਹੜੱਪਾ ਸੱਭਿਅਤਾ ਦੇ ਸਮੇਂ ਦੇ ਵਿੱਚ ਪਹੁੰਚ ਗਏ ਹੋਈਏ। ਬੜੀ ਬਾਖੂਬੀ ਦੇ ਨਾਲ ਇਹ ਸਾਰੇ ਡਿਜ਼ਾਈਨ ਜਿਹੜੇ ਆ ਕੀਤੇ ਗਏ ਆ ਅੱਜ ਤੋਂ 2300 ਸਾਲ ਪਹਿਲਾਂ, ਜਿਹੜੇ ਤੁਸੀਂ ਦੇਖ ਰਹੇ ਆ ਇਸ ਸਮੇਂ ਸਕਰੀਨ ਦੇ ਉੱਤੇ। ਇਹ ਜਿਹੜਾ ਖੂਹ ਵੀ ਤੁਸੀਂ ਦੇਖ ਰਹੇ ਆ, ਇਹ ਵੀ ਹੜੱਪਾ ਸੱਭਿਅਤਾ ਦੇ ਸਮੇਂ ਦਾ ਬਣਿਆ ਖੂਹ ਆ, ਜਿੱਥੇ ਬੌਧ ਭਿਕਸ਼ੂ ਪ੍ਰਭੂ ਭਗਤੀ 'ਚ, ਭਗਵਾਨ ਬੁੱਧ ਦੀ ਭਗਤੀ ਦੇ ਵਿੱਚ ਜਦੋਂ ਲੀਨ ਹੁੰਦੇ ਸੀ, ਤਾਂ ਇਸੇ ਹੀ ਖੂਹ ਦੇ ਉੱਤੋਂ ਜਲ ਛਕਿਆ ਕਰਦੇ ਸੀ। ਇਹ ਖੂਹ ਵੀ ਜਿਹੜਾ ਤਕਰੀਬਨ 2300 ਸਾਲ ਪੁਰਾਣਾ ਹੜੱਪਾ ਸੱਭਿਅਤਾ ਨੂੰ ਦਰਸਾਉਂਦਾ ਇਹ ਖੂਹ ਆ। ਲਓ ਵੀ ਦੋਸਤੋ, ਤੁਹਾਨੂੰ Ucha Pind Sanghol ਦੇ ਵਿੱਚ 2300 ਸਾਲ ਪੁਰਾਣਾ ਹੜੱਪਾ ਸੱਭਿਅਤਾ ਦਾ ਇਤਿਹਾਸ ਦਿਖਾਇਆ। ਤੁਹਾਨੂੰ ਦਿਖਾਇਆ ਕਿ ਕਿਵੇਂ ਸਮਰਾਟ ਅਸ਼ੋਕ ਦੇ ਵੱਲੋਂ ਭਗਵਾਨ ਬੁੱਧ ਦੀ ਯਾਦ ਦੇ ਵਿੱਚ ਪੰਜਾਬ ਦੇ ਚੰਡੀਗੜ੍ਹ ਖਮਾਣੋ ਨਜ਼ਦੀਕ ਇਸ Ucha Pind Sanghol ਦੇ ਵਿੱਚ ਭਗਵਾਨ ਬੁੱਧ ਦੀਆਂ ਯਾਦਾਂ ਨੂੰ ਉਸਾਰਿਆ ਗਿਆ ਸਮਰਾਟ ਅਸ਼ੋਕ ਦੇ ਵੱਲੋਂ। ਆ ਸਮਰਾਟ ਅਸ਼ੋਕ ਦਾ ਜਿਹੜਾ ਚੱਕਰ ਆ, ਅਸ਼ੋਕ ਚੱਕਰ, ਜਿੱਥੇ ਮੈਂ ਖੜਾ ਆ, ਬਿਲਕੁਲ ਇਹਨੂੰ ਅਸ਼ੋਕ ਚੱਕਰ ਦੀ ਸ਼ੇਪ ਦਿੱਤੀ ਗਈ ਆ ਤੇ ਤਕਰੀਬਨ ਸਾਰਾ ਇਹ 2300 ਸਾਲ ਪੁਰਾਣਾ ਹੜੱਪਾ ਸੱਭਿਅਤਾ ਦੇ ਸਮੇਂ ਦਾ ਇਤਿਹਾਸ ਆ। ਉੱਚੇ ਪਿੰਡ ਦੇ ਨਾਂ ਨਾਲ ਇਸ ਜਗ੍ਹਾ ਨੂੰ ਜਾਣਿਆ ਜਾਂਦਾ, ਕਿਉਂਕਿ ਇਹ ਸਾਰਾ ਪਿੰਡ ਜਿਹੜਾ ਆ ਬਹੁਤ ਉੱਚਾ ਆ। ਜੀਟੀ ਰੋਡ ਤੋਂ ਆਉਂਦਿਆਂ ਨੂੰ ਮੇਨ ਹਾਈਵੇ ਦੇ ਉੱਤੋਂ ਹੀ ਸਾਰਾ ਪਿੰਡ ਦਿਖਦਾ, ਇਸ ਲਈ ਸੰਘੋਲ ਦੀ ਇਸ ਧਰਤੀ ਨੂੰ Ucha Pind Sanghol ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਜਦੋਂ ਇਸ ਪਿੰਡ ਦੇ ਵਿੱਚ ਜ਼ਿਮੀਂਦਾਰ ਖੇਤਾਂ ਦੇ ਵਿੱਚ ਆਪਣਾ ਕੰਮ ਕਰ ਰਹੇ ਸੀ, ਤਾਂ ਉਹਨਾਂ ਨੂੰ ਅਕਸਰ ਇੱਥੇ ਕੁਝ ਨਾ ਕੁਝ ਪੁਰਾਤਨ ਚੀਜ਼ਾਂ ਮਿਲ ਜਾਇਆ ਕਰਦੀਆਂ ਸੀ, ਜਿਸ ਤੋਂ ਬਾਅਦ ਕੁਝ ਲੋਕਾਂ ਨੇ ਜਿਹੜਾ ਪੁਰਾਤਨ ਵਿਭਾਗ ਤੱਕ ਪਹੁੰਚ ਕੀਤੀ, ਸਰਕਾਰ ਤੱਕ ਪਹੁੰਚ ਕੀਤੀ ਕਿ ਕਦੀ ਘੜੇ ਜਾਂ ਕੋਈ ਹੋਰ ਸਾਜੋ ਸਮਾਨ ਜਿਹੜਾ ਪੁਰਾਣਾ ਆ, ਉਹ ਇਸ ਜਗ੍ਹਾ ਤੋਂ ਨਿਕਲਦਾ ਰਹਿੰਦਾ ਸੀ। ਜਦੋਂ ਪੰਜਾਬ ਸਰਕਾਰ ਨੇ ਇੱਥੇ ਆ ਕੇ, ਪੁਰਾਤਨ ਵਿਭਾਗ ਨੇ ਇੱਥੇ ਆ ਕੇ ਚੈੱਕ ਕੀਤਾ, ਇਹਦੀ ਖੁਦਾਈ ਕੀਤੀ, ਤਾਂ ਇੱਥੋਂ 2300 ਸਾਲ ਪੁਰਾਣਾ ਹੜੱਪਾ ਸੱਭਿਅਤਾ ਦਾ ਇਤਿਹਾਸ ਮਿਲਿਆ, ਭਗਵਾਨ ਬੁੱਧ ਦਾ ਇਤਿਹਾਸ ਮਿਲਿਆ, ਸਮਰਾਟ ਅਸ਼ੋਕ ਦਾ ਇਤਿਹਾਸ ਮਿਲਿਆ, ਜਿਸ ਤੋਂ ਬਾਅਦ ਮੂੰਹ ਮੰਗੀਆਂ ਕੀਮਤਾਂ ਦੇ ਉੱਤੇ ਇਸ ਸਾਰੀ ਜ਼ਮੀਨ ਨੂੰ ਖਰੀਦ ਲਿਆ ਗਿਆ, ਜਿਹੜੀ ਹੁਣ ਅੱਜ ਸੈਂਟਰ ਗੌਰਮੈਂਟ ਦੇ ਅੰਡਰ ਆ। ਤੇ ਇਸ ਸਾਰੀ ਜਗ੍ਹਾ ਦੇ ਉੱਤੇ ਜਿਹੜੀਆਂ ਤੁਸੀਂ ਸਾਰੀਆਂ ਜਗ੍ਹਾ ਦੇ ਉੱਤੇ ਆ ਬਣਿਆ ਦੇਖ ਰਹੇ ਆ ਢਾਂਚਾ ਸਾਰਾ, ਇਹ 2300 ਸਾਲ ਪੁਰਾਣਾ ਬਣਿਆ ਢਾਂਚਾ ਆ। ਤੇ ਦੱਸਿਆ ਜਾਂਦਾ ਕਿ ਇਸ ਜ਼ਮੀਨ ਦੇ ਥੱਲੇ ਪੂਰੇ ਦਾ ਪੂਰਾ ਇੱਕ ਸ਼ਹਿਰ ਵਸਿਆ ਆ ਹੜੱਪਾ ਸੱਭਿਅਤਾ ਦੇ ਸਮੇਂ ਦਾ। ਅੱਜ ਬਹੁਤ ਸਕੂਨ ਮਿਲਿਆ, ਕਿਉਂਕਿ ਅਸੀਂ 2300 ਸਾਲ ਪਿੱਛੇ ਚਲੇ ਗਏ, ਆਪਣੇ ਪੂਰਵਜਾਂ ਦੇ ਸਮੇਂ ਦੌਰਾਨ ਚਲੇ ਗਏ। ਉਸ ਹੜੱਪਾ ਸੱਭਿਅਤਾ ਨੂੰ ਇੱਕ ਨਜ਼ਰ 'ਚ ਦੇਖਣ ਨੂੰ ਐਵੇਂ ਲੱਗਦਾ ਸੀ ਕਿ ਅਸੀਂ 2300 ਸਾਲ ਪਿੱਛੇ ਪਹੁੰਚ ਚੁੱਕੇ ਹਾਂ। ਸੋ ਉਮੀਦ ਕਰਦੇ ਹਾਂ ਕਿ ਜਲਦ ਸੈਂਟਰ ਗਵਰਨਮੈਂਟ ਇਸ ਸਾਰੇ ਇਲਾਕੇ ਦੀ ਖੁਦਾਈ ਕਰਕੇ ਹੋਰ ਵੀ ਜਿਹੜੇ ਅਵਸ਼ੇਸ਼ ਹੜੱਪਾ ਸੱਭਿਅਤਾ ਨਾਲ ਸੰਬੰਧਿਤ, ਸਮਰਾਟ ਅਸ਼ੋਕ ਨਾਲ ਸੰਬੰਧਿਤ ਤੇ ਭਗਵਾਨ ਬੁੱਧ ਨਾਲ ਸੰਬੰਧਿਤ ਜਿਹੜੇ ਅਵਸ਼ੇਸ਼ ਆ, ਉਹ ਜਲਦ ਤੁਹਾਨੂੰ ਤੇ ਸਾਨੂੰ ਵੇਖਣ ਨੂੰ ਮਿਲਣਗੇ। ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।